ਧੰਨ ਬਾਬਾ ਗੁੱਗਾ ਜਾਹਰ ਪੀਰ ਛਿੰਝ ਮੇਲਾ ਪਿੰਡ ਬਖਲੌਰ, ਸ਼ਹੀਦ ਭਗਤ ਸਿੰਘ ਨਗਰ ਵਿਖੇ ਕਰਵਾਈ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਹਰ ਸਾਲ ਜੀ ਪਿੰਡ ਬਖਲੌਰ ਦੀ ਧਰਤੀ ਤੇ ਗੁੱਗਾ ਜਾਹਰ ਪੀਰ ਜੀ ਦੀ ਅਪਾਰ ਕਿਰਪਾ ਦੇ ਸਦਕਾ, ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ, ਜਿੱਥੇ ਹਿੰਦੁਸਤਾਨ ਦੇ ਹਰ ਸਾਲ ਚੋਟੀ ਦੇ ਰੁਸਤਮ ਪਹਿਲਵਾਨ ਪੁੱਜਦੇ ਆ। ਇਸ ਵਾਰ ਵੀ ਜਿੱਤਣ ਵਾਲੇ ਪਹਿਲਵਾਨ ਨੂੰ ਆਲਟੋ ਗੱਡੀ ਇਨਾਮ ਦੇ ਵਿੱਚ ਦਿੱਤੀ ਜਾਣੀ ਆ ਔਰ ਕਈ ਮੋਟਰਸਾਈਕਲ ਨੇ, ਕਈ ਬੁਲਟ ਨੇ ਔਰ ਦਰਜਨਾਂ ਝੋਟੀਆਂ ਜਿਹੜੀਆਂ ਇਸ ਨਗਰ ਦੇ ਵਿੱਚ ਚੰਡੀ ਵਾਲੇ ਪਹਿਲਵਾਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਸੋ ਬੜੇ ਨਿੱਘੇ ਸੁਭਾਅ ਦੇ ਮਾਲਕ ਨੇ ਪਿੰਡ ਬਖਲੌਰ ਦੇ ਨਗਰ ਨਿਵਾਸੀ। ਹਰ ਸਾਲ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ। ਬਹੁਤ ਵਧੀਆ ਉਤਸ਼ਾਹ ਜੀ। ਜਿਹੜੀ ਸਮੁੱਚੀ ਪ੍ਰਬੰਧਕ ਕਮੇਟੀ ਹੈ ਜੀ, ਨੌਜਵਾਨਾਂ ਨੂੰ, ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਨ ਦੇ ਲਈ ਇਹ ਕੁਸ਼ਤੀ ਦੰਗਲ ਕਰਵਾ ਰਹੇ ਨੇ। ਨਸ਼ਿਆਂ ਤੋਂ ਦੂਰ ਰੱਖਣ ਲਈ ਇੱਕ ਵੱਡਾ ਉਪਰਾਲਾ, ਵੱਡਾ ਯਤਨ ਆ ਜਿਹੜਾ ਅੱਜ ਦਾ ਇਹ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਜੀ।
ਪਟਕਿਆਂ ਦੇ ਨਾਮ ਕੀ ਕੀ ਰੱਖੇ?
ਪਟਕਿਆਂ ਦੇ ਪਹਿਲੇ ਨੰਬਰ ਤੇ ਆਲਟੋ ਗੱਡੀ ਹੈ ਜੀ, ਇਸ ਤੋਂ ਬਾਅਦ ਬੁਲਟ, ਫਿਰ ਮੋਟਰਸਾਈਕਲ, ਫਿਰ ਝੋਟੀਆਂ ਜੀ, ਸੋਨੇ ਦੀਆਂ ਮੁੰਦਰੀਆਂ, ਚੈਨੀਆਂ, ਬਹੁਤ ਅਨੇਕਾਂ ਇਨਾਮ ਨੇ ਜੀ। ਹਾਂਜੀ।
ਲਾਸਟ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਮੈਸੇਜ ਹੈ ਵੀ ਨਸ਼ਿਆਂ ਤੋਂ ਦੂਰ ਰਹੋ ਜੀ, ਖੇਡਾਂ ਵੱਲ ਪ੍ਰੇਰਿਤ ਹੋ ਜੀ, ਆਹੀ ਹੈ ਜੀ। ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਕੁਸ਼ਤੀ ਦੰਗਲ ਕਰਵਾਇਆ ਜਾਣਾ, ਉਹਦੇ ਲਈ ਬੁਲਟ ਮੋਟਰਸਾਈਕਲ ਹੁਣ ਤੋਂ ਹੀ ਐਲਾਨ ਕਰ ਦਿੱਤਾ। ਸੋ ਦਾਨੀ ਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੱਡਾ ਧੰਨਵਾਦ ਕਰਦੇ ਹਾਂ ਸ੍ਰੀ ਬਲਵਿੰਦਰ ਇਟਲੀ ਜੀ, ਸਾਬਕਾ ਸਰਪੰਚ, ਜਿਨ੍ਹਾਂ ਵੱਲੋਂ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਬੁਲਟ ਮੋਟਰਸਾਈਕਲ ਇਨਾਮ ਦੇ ਵਿੱਚ ਦਿੱਤਾ ਜਾਣਾ। ਮੈਂ ਬੇਨਤੀ ਕਰਦਾ ਪ੍ਰਿੰਸ ਲਾਡੋਵਾਲ, ਰਾਹੁਲ ਲੁਧਿਆਣਾ ਵਿੱਚ ਆਉਣਗੇ ਜਲਦੀ ਨਾਲ।
ਅਵਤਾਰ ਸਿੰਘ ਸੁਮਨ ਜੀ, ਉਹਨਾਂ ਦੇ ਪਰਿਵਾਰ ਵੱਲੋਂ ਪੁੱਤ ਸਿੰਘ ਸਰਬਲ ਰਾਮ ਹੌਲਦਾਰ ਸਨਾ ਸ੍ਰੀ ਸੂਰਾ ਰਾਮ ਜੀ, ਜਿਨ੍ਹਾਂ ਵੱਲੋਂ ਇੱਕ ਸੋਨੇ ਦੀ ਮੁੰਦਰੀ ਪਲੱਸ ਛੱਤੀ ਸੌ ਇਨਾਮ ਦੇ ਵਿੱਚ ਦਿੱਤਾ ਜਾਣਾ। ਸ੍ਰੀ ਗੁਰਪ੍ਰੀਤ ਚੁੱਪਰ ਜੀ ਕੈਨੇਡਾ ਵਾਲੇ ਜੀ ਸਨਾ।
ਇਹ ਜਿਹੜਾ ਮੇਲਾ ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ, ਕਈਆਂ ਸਾਲਾਂ ਤੋਂ ਚੱਲ ਰਿਹਾ ਜਿੱਦਾਂ ਇਹ ਇਹ ਤਰ੍ਹਾਂ। ਤਕਰੀਬਨ ਜਿਹੜੀ ਛਿੰਝ ਹੈ ਤਾਂ ਮੇਰੇ ਜਨਮ ਤੋਂ ਵੀ ਪਹਿਲਾਂ ਤੋਂ ਹੀ ਸਾਡੇ ਪਿੰਡ ਪੈ ਰਹੀ ਆ। ਹਰ ਸਾਲ ਵੱਧ ਤੋਂ ਵੱਧ ਹੁੰਦਾ ਜੀ।
ਠੀਕ ਹੈ, ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਅੱਗੇ ਨੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਹੈ।
ਪਟਕੇ ਦੀ ਨਾਮਾਂ ਦੀ ਗੱਲ ਕਰਦੇ ਹਾਂ, ਪਟਕੇ ਦੇ ਨਾਮ ਕੀ ਕੀ ਰੱਖੇ ਗਏ ਨੇ ਪਹਿਲਵਾਨਾਂ ਵਾਸਤੇ?
ਪਟਕੇ ਦੇ ਨਾਮ ਇੱਕ ਇੱਕ ਕਾਰ ਆ ਆਲਟੋ ਤੇ ਦੋ ਬੁਲਟ ਆ,
ਚਾਰ ਸਪਲੈਂਡਰ। ਬਹੁਤ ਉਤਸ਼ਾਹ ਹੈ, ਬਹੁਤ ਸਾਰਾ ਮਾਣ ਸਨਮਾਨ ਕਰਦੇ ਆ, ਬਹੁਤ ਸਾਰੀ
ਮੈਸੇਜ ਤਾਂ ਇਹੀ ਆ ਜੀ ਵੀ ਨਸ਼ਿਆਂ ਤੋਂ ਬਚਣ ਬੱਚੇ, ਪੜ੍ਹਾਈ ਵੱਲ ਧਿਆਨ ਦੇਣ, ਤਰੱਕੀ ਕਰਨ, ਖੇਡਾਂ ਵੱਲ ਧਿਆਨ ਦੇਣ, ਕੋਈ ਚੰਗੇ ਕੰਮ ਕਰਨ ਜਿਹਦੇ ਵਿੱਚ ਨਾਂ ਰੋਸ਼ਨ ਹੋਵੇ ਉਹਨਾਂ ਦਾ, ਹਨਾ, ਆਉਣ ਵਾਲਾ ਭਵਿੱਖ ਬਣਾਉਣ ਆਪਣਾ ਵਧੀਆ, ਮਿਹਨਤ ਕਰਨ। ਅੰਤਰ ਤਾਂ ਵੈਸੇ ਛਿੰਝਾਂ ਤਾਂ ਇੱਕੋ ਉਹੋ ਜਿਹੀਆਂ ਹੀ ਆ, ਥੋੜਾ ਥੋੜਾ ਅੱਗੇ ਨਾਲੋਂ ਤਰੱਕੀ ਹੋ ਗਈ ਆ, ਹੁਣ ਵੱਡੇ ਵੱਡੇ ਨਾਮ ਹੋ ਗਏ। ਹਾਂਜੀ, ਨਾਮ ਵੱਡੇ ਹੋ ਗਏ ਨਾ ਹੁਣ। ਅੱਗੇ ਜਦੋਂ ਇੱਥੇ ਛਿੰਝ ਸਾਡੇ ਹੁੰਦੀ ਸੀ ਤਾਂ ਸਵਾ ਰੁਪਈਏ ਨਾਲ ਵੀ ਛਿੰਝ ਪੈ ਜਾਂਦੀ ਸੀ, ਸਵਾ ਰੁਪਏ ਨਾਲ ਵੀ ਛਿੰਝ ਪੈ ਜਾਂਦੀ ਸੀ। ਇਕੱਠ ਮੱਠ ਇੱਦਾਂ ਹੀ ਹੁੰਦਾ ਸੀ ਲੋਕਾਂ ਦਾ, ਤੇ ਹੁਣ ਲੱਖਾਂ 'ਚ ਪਹੁੰਚ ਗਈ ਆ, ਗਾਂਹ ਹੋ ਸਕਦਾ ਕਰੋੜਾਂ 'ਚ ਵੀ ਪਹੁੰਚ ਜਾਵੇ ਉਹਨਾਂ ਦੀ ਕਿਰਪਾ ਦੇ ਨਾਲ। ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਆ, ਜ਼ਿਆਦਾ ਤਾਂ ਉਹਨਾਂ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਕਰਵਾਇਆ ਜਾ ਰਿਹਾ। ਐਨ ਆਰ I ਵੀਰਾਂ ਦਾ ਪੂਰਾ ਸਹਿਯੋਗ ਆ।
ਮੈਸੇਜ ਤਾਂ ਇਹੀ ਹੈ ਜੀ, ਮੈਂ ਇਹ ਇਹ ਜਿਹੜੇ ਬੱਚੇ ਆ ਯਾਰ, ਆਪਣੇ ਸਿੱਧੇ ਪਾਸੇ ਲੱਗ ਜਾਣ ਤਾਂ ਚੰਗੀ ਗੱਲ ਵਾ ਇਹ।
ਲਾਸਟ ਚੈਨਲ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਵਿਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਬਾਹਰਲੀ ਸੰਗਤ ਨੂੰ ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਆ ਵੀ ਪਹਿਲਾਂ ਵੀ ਮੈਂ ਇਹੀ ਕਹਿ ਕੇ ਹਟਿਆ, ਪੜ੍ਹਾਈ ਵੱਲ ਧਿਆਨ ਦੇਣ, ਚੰਗੇ ਖੇਡਾਂ ਦੇ ਨਾਲ ਜੁੜਨ, ਤਰੱਕੀ ਕਰਨ, ਚੰਗੇ ਚੰਗੀਆਂ ਜੋਬਾਂ ਲੈਣ ਪੜ੍ਹਾਈ ਕਰਕੇ, ਹਨਾ, ਪਿੰਡ ਦਾ ਨਾਮ ਰੋਸ਼ਨ ਕਰਨ।
ਪਿੰਡ ਗਾਲੀਆਂ ਪੰਜਾਬ ਪੁਲਿਸ ਦੇ ਵਿੱਚ ਵੱਡੀਆਂ ਸੇਵਾਵਾਂ ਦਿੰਦੇ ਆ, ਇਸ ਸਮੇਂ ਜੋੜਾਂ ਬਣਾਉਣ ਦੀ ਸੇਵਾ ਕਰ ਰਹੇ ਨੇ। ਜਿੰਨੇ ਵੀ ਰੈਫਰੀ ਸਾਹਿਬਾਨ ਖੜੇ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੱਡਾ ਧੰਨਵਾਦ ਕਰਦੇ ਆ। ਪਰ ਸਮੇਂ ਦੀਆਂ ਬਾਤਾਂ ਨੇ ਇਹਨਾਂ ਗੱਭਰੂਆਂ ਦਰਮਿਆਨ, ਕੌਣ ਜਿੱਤੇਗਾ, ਕੌਣ ਹਾਰੇਗਾ, ਕਿ ਚੜੀਏ ਹੋਵੇ ਸਿਖਰ ਜ਼ਬਾਨੀ, ਉਹ ਡੰਡ ਲੱਗੇ ਹੋਣ ਬਲਬਾਨੀ। ਖੇਲੇ ਜੁੜਦੇ ਨੇ।
ਇਤਿਹਾਸ ਬਰਮੱਲਾਂ ਦੇ ਕਿ ਰਾਜੇ ਖੇਲੇ ਜੁੜਦੇ ਨੇ ਇਤਿਹਾਸ ਬਰਮੱਲਾਂ ਦੇ। ਭਾਈ ਪ੍ਰਿੰਸ ਲਾਡੋਵਾਲ ਔਰ ਰਾਹੁਲ ਲੁਧਿਆਣਾ ਅਗਲੀ ਕੁਸ਼ਤੀ ਦੇ ਮੱਲ ਵਿੱਚ ਆਉਣਗੇ ਜੀ। ਠੇਕੇਦਾਰ ਜੀ, ਉਹਨਾਂ ਦੇ ਵੱਡੇ ਧੰਨਵਾਦ ਕਰਦੇ ਆ ਜਿਨ੍ਹਾਂ ਦੇ ਵੱਡੇ ਸਹਿਯੋਗ ਆ ਇਸ ਕੁਸ਼ਤੀ ਦੰਗਲ ਦੇ ਲਈ। ਨਾਲੇ ਪ੍ਰਧਾਨ ਮਨੋਹਰ ਚੁੰਬਰ ਜੀ ਜਨਰਲ ਸੈਕਟਰੀ, ਉਹਨਾਂ ਦਾ ਵੀ ਵੱਡੇ ਧੰਨਵਾਦ ਕਰਦੇ ਆ। ਸ੍ਰੀ ਜੋਗਰਾਜ ਸੁਮਨ ਖੰਜਾਨ ਜੀ, ਇਸੇ ਤਰ੍ਹਾਂ ਸ੍ਰੀ ਮੰਗਤ ਰਾਮ ਢੱਡਾ ਖਜ਼ਾਨਚੀ ਜੀ, ਸ੍ਰੀ ਜਸਵਿੰਦਰ ਸਿੰਘ ਜੀ ਜੁਆਇੰਟ ਸੈਕਟਰੀ ਸਾਹਿਬ, ਸ੍ਰੀ ਰਾਣਾ ਹਰਦੀਪ ਸਿੰਘ ਜੀ ਦੀ ਵਾਈਸ ਪ੍ਰਧਾਨ, ਰਾਣਾ ਸੁ- ਰਾਣਾ ਸੁਰਿੰਦਰ ਸਿੰਘ ਜੀ ਮੁੱਖ ਸਲਾਹਕਾਰ, ਇਸੇ ਤਰ੍ਹਾਂ ਰਾਣਾ ਹਰਮੇਲ ਸਿੰਘ ਜੀ ਮੁੱਖ ਸਲਾਹਕਾਰ, ਸ੍ਰੀ ਹਰਮੇਲ ਝੁੰਬਰ ਜੀ, ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਹਾਂ। ਸ੍ਰੀ ਗੁਰਮੇਲ ਰਾਮ ਜੀ, ਰਾਣਾ ਪ੍ਰਵੇਸ਼ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉੱਥੇ ਹੀ ਵੱਡਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਮੁੱਚੇ ਪਰਿਵਾਰ ਦੇ ਵੱਲੋਂ ਅੱਜ ਆਲਟੋ ਗੱਡੀ ਇਨਾਮ ਦੇ ਵਿੱਚ ਦਿੱਤੀ ਜਾਣੀ ਆ। ਅਵਤਾਰ ਸਿੰਘ ਜੀ ਤਾਰਾ ਹਾਂ ਜਾਪਾਨ ਵਾਲੇ, ਸਨ ਆਫ ਸ੍ਰੀ ਬਲਵੰਤ ਸਿੰਘ ਜੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਵੱਡਾ ਧੰਨਵਾਦ ਕਰਦੇ ਹਾਂ। ਭਾਈ ਸਾਹਿਲ ਆਓ ਜਲਦੀ ਨਾਲ ਵਿੱਚ, ਸਾਹਿਲ ਜਲੰਧਰ।
ਘੋੜੇ ਨੇ ਕਦੇ ਤਾਂ ਕਰ ਜਾਂਦੇ ਮਨਾਨੀ, ਹੱਟ ਪਿੱਛੇ ਰਾਜੇ ਖੇਲੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਪਿੰਡ ਬਖਲੌਰ ਦਾ ਛਿੰਝ ਮੇਲਾ, ਵੱਖ-ਵੱਖ ਅਖਾੜਿਆਂ ਦੇ ਪਹਿਲਵਾਨ, ਧੰਨ ਧੰਨ ਗੁੱਗਾ ਜਾਹਰ ਪੀਰ ਜੀ ਸੇਵਾ ਮੰਡਲੀ ਔਰ ਐਨ ਆਰ ਆਈ ਵੀਰਾਂ ਦਾ ਸਹਿਯੋਗ, ਸਮੁੱਚੀ ਸੰਗਤ ਦਾ ਸਹਿਯੋਗ ਕਦੇ ਨਹੀਂ ਭੁਲਾਇਆ ਜਾ ਸਕਦਾ। ਤੁਹਾਡੀ ਸੇਵਾ ਦੇ ਵਿੱਚ ਬਹੁਤ ਹੀ ਵਧੀਆ ਚੱਲ ਰਿਹਾ ਹੈ। ਪਿੰਡ ਬਖਲੌਰ ਦੀ ਧਰਤੀ ਤੇ ਇਹ ਛਿੰਝ ਮੇਲਾ ਧੰਨ ਧੰਨ ਗੁੱਗਾ ਜਾਹਰ ਪੀਰ ਨੂੰ ਸਮਰਪਿਤ। ਅੱਜ ਦੇ ਛਿੰਝ ਮੇਲੇ ਨੂੰ ਲਾਈਵ ਤੱਕੋ, ਐਨ ਕੇ ਐਨ ਟੀਵੀ ਤੇ ਲਾਈਵ ਤੱਕ ਸਕਦੇ ਹੋ ਔਰ ਵੱਖ-ਵੱਖ ਪੰਜਾਬ ਦੇ ਚੈਨਲ ਵੀ ਪਹੁੰਚੇ ਨੇ ਅੱਜ ਦੇ ਛਿੰਝ ਮੇਲੇ ਨੂੰ ਕਵਰ ਕਰਨ ਵਾਸਤੇ। ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਹਰਪਾਲ ਸਿੰਘ ਜੱਜ Pure Punjab Helpline ਤੋਂ ਪਹੁੰਚੇ ਆ ਅੱਜ ਦੇ ਮੇਲੇ ਨੂੰ ਕਵਰ ਕਰਨ ਵਾਸਤੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਈਕ ਓਵਰ ਹੀਰਾ ਸੰਗਰੂਰ।
ਬਾਈ ਵਟਸ ਖੀ ਕਲਿਆਣਾ, ਇਸੇ ਤਰ੍ਹਾਂ ਵੰਸ ਪਹਿਲਵਾਨ ਦੀਪੂ ਢੇਸੀਆਂ, ਮਣੀ ਕਲਿਆਣਾ। ਸੋ ਬਹੁਤ ਵਧੀਆ ਮੁਕਾਬਲਾ ਇਸ ਸਮੇਂ ਨਾ ਗੱਭਰੂਆਂ ਦਰਮਿਆਨ ਚੱਲਦਾ ਹੋਇਆ ਬਾਹਰ ਹੁੰਦਾ। ਰੱਜ ਲਹੇੜੀ ਕਰੀ ਚੱਲ ਮਿਹਨਤਾਂ ਤੋਂ, ਇੱਕੋ ਦਾਮਣਾ ਕੋਈ ਸਟਾਰ ਹੁੰਦਾ। ਰੱਜ ਲਹੇੜੀ ਕਰੀ ਚੱਲ ਮਿਹਨਤਾਂ ਤੋਂ, ਇੱਕੋ ਦਾਮਣਾ ਕੋਈ ਸਟਾਰ ਹੁੰਦਾ। ਸੋ ਮੱਲਾਂ ਨੂੰ ਬੇਨਤੀ ਹੈ, ਕੁਸ਼ਤੀ ਕਰਨ ਤੋਂ ਬਾਅਦ ਆਪਣਾ ਨਾਲ ਦੀ ਨਾਲ ਮਾਨ ਸਨਮਾਨ ਜਿਹੜਾ ਪ੍ਰਾਪਤ ਕਰ ਲਿਆ ਕਰੋ, ਇਹ ਨੋਟ ਕਰਦੇ ਜਾਈਏ। ਸੋ ਜਿਹੜੇ ਮੱਲ ਬਾਹਰ ਆ, ਵੱਡੀਆਂ ਜੋੜਾਂ ਦੇ ਪਹਿਲਵਾਨ ਬਾਹਰ ਆ, ਕਿਰਪਾ ਕਰਕੇ ਜਲਦੀ ਨਾਲ ਅਖਾੜੇ ਪਾਸੇ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ।
ਸਾਡੇ ਕਮੈਂਟਰ ਸਾਹਿਬ ਕੋਲੋਂ ਸਿਰਫ ਤੁਸੀਂ ਪਰਚੀ ਲੈਣ ਆਉਣਾ, ਰੈਫਰੀ ਜੋ ਜੱਜਮੈਂਟ ਕਰ ਰਹੇ ਆ ਉਹਨਾਂ ਕੋਲੋਂ ਟਿਕ ਕਰਾ ਕੇ ਆਉਣਾ।
ਬਾਈ ਦਕਸ਼ ਖੰਨਾ ਗਰੋਟ ਕੜਾ ਘੋਗੜ ਮਾਲੂ ਮੱਲੇ ਗੱਭਰੂਆਂ ਦਰਮਿਆਨ ਚੱਲਦਾ ਹੋਇਆ ਕਿ ਖੂਨ ਵਾਲੇ ਮਾਰਦਾ ਤੇ ਫਰਕ ਡੋਲੇ, ਉਹ ਲਸ ਲਸ ਕਰਨ ਜਵਾਨੀਆਂ ਜਿਉਂ ਤੂਫਾਨੀ ਘੋੜੇ, ਤੀਰ ਕਮਾਨੋਂ ਛੁੱਟ ਪਏ ਹੁਣ ਕਿਹੜਾ।
ਕੁਸ਼ਤੀ ਹੋਣ ਜਾ ਰਹੀ ਹੈ। ਲਾਲਾ ਮੁਕੰਦਪੁਰ, ਅਮਨ ਲਲੀ, ਮੋੜਾ ਲਲੀਆਂ, ਚਾਕਰ ਨਵਾਂ ਪਿੰਡ। ਧੰਨਵਾਦ। ਮਾਈਕ ਓਵਰ, ਹੀਰਾ ਸੰਗਰੂਰ।
ਉਧਰ ਪਹਿਲੀ ਕੁਸ਼ਤੀ ਦੇ ਮੱਲ ਸ਼ਾਨਦਾਰ ਕੁਸ਼ਤੀਆਂ ਇਹਨਾਂ ਗੱਭਰੂਆਂ ਦਰਮਿਆਨ ਚੱਲਦੀਆਂ ਹੋਈਆਂ ਕਿ ਖੂਨ ਵਾਲੇ ਮਾਰਦਾ ਤੇ ਫਰਕਣ ਡੋਲੇ, ਉਹ ਲਸ ਲਸ ਕਰਨ ਜਵਾਨੀਆਂ ਜਿਉਂ ਤੂਫਾਨੀ ਘੋੜੇ, ਕਿ ਤੀਰ ਕਮਾਨੋਂ ਛੁੱਟ ਪਏ ਹੁਣ ਕਿਹੜਾ ਮੋੜੇ। ਵੇਖੋ ਵਿਣਗ ਸਾਨਾਂ ਦੇ ਪੇੜ ਚੋਂ ਕੌਣ ਅੜਦਾ ਮੂਰੇ, ਵੇਖੋ ਵਿਣਗ ਸਾਨਾਂ ਦੇ ਪੇੜ ਚੋਂ।
ਅੱਜ ਦਾ ਛਿੰਝ ਮੇਲਾ ਸਫਲ ਬਣਾਉਣ ਵਾਸਤੇ ਸਮੁੱਚੀ ਗ੍ਰਾਮ ਪੰਚਾਇਤ ਔਰ ਸਰਪੰਚ ਸ਼੍ਰੀ ਪੁੰਨੂ ਰਾਮ ਜੀ ਠੇਕੇਦਾਰ, ਉਹਨਾਂ ਦੇ ਨਾਲ ਸਹਿਯੋਗ ਕਰਨ ਸਾਰੀ ਸਮੁੱਚੀ ਟੀਮ, ਬਹੁਤ ਬਹੁਤ ਧੰਨਵਾਦ।
ਬਾਈ ਗੂੰਗਾ ਫਿਲੌਰ, ਮੇਜਰ ਮਲੀਆਂ ਅਗਲੀ ਕੁਸ਼ਤੀ ਲਈ ਵਿੱਚ ਆਉਣਗੇ ਮੱਲ, ਨਾਲੇ ਸੁਪਨ।
ਗੁੱਗਾ ਜਾਹਰ ਪੀਰ ਨੂੰ ਸਮਰਪਿਤ ਇਹ ਛਿੰਝ ਮੇਲਾ ਬਖਲੌਰ ਦਾ ਬੜੀ ਧੂਮਧਾਮ ਨਾਲ ਹਰ ਸਾਲ ਤਰ੍ਹਾਂ ਮਨਾਇਆ ਜਾਂਦਾ।
ਇਹ ਸੇਵਾ ਕੀਤੀ ਜਾਂਦੀ ਹੈ। ਧੰਨ ਧੰਨ ਬਾਬਾ ਚੜ੍ਹਦੀਆਂ ਕਲਾ
ਇਸ ਵਿੱਚ Alto car, Bullet motorcycle, Splendor motorcycle, ਸੋਨੇ ਦੀਆਂ ਮੁੰਦੀਆਂ, ਚੈਨੀਆਂ ਤੇ ਬੜੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਂਦੇ ਆ।
ਰਹੇ ਪਰਿਵਾਰ Manjeet Kaur, ਜਲਦੀ ਤੋਂ ਜਲਦੀ ਤਿਆਰ ਹੋ ਕੇ ਅਖਾੜੇ ਵਿੱਚ ਆ ਜਾਣ। ਧੰਨਵਾਦ ਜੀ।
ਤੇ ਸਾਰੇ ਇਲਾਕੇ ਦਾ ਮੇਲਾ ਬੜੇ ਮਸ਼ਹੂਰ ਮੇਲਾ ਹੈ। ਹਾਂਜੀ, ਬਹੁਤ ਬਹੁਤ ਉਤਸ਼ਾਹ ਆ ਸਾਡੇ ਪਿੰਡ ਵਿੱਚ। ਹਰ ਵੇਲੇ ਗੇਮ ਫੁੱਟਬਾਲ ਦੀ ਗੇਮ ਚੱਲਦੀ ਆ। ਆਪਾਂ ਪਹਿਲਵਾਨਾਂ ਨੂੰ ਵੀ ਬਹੁਤ ਉਤਸ਼ਾਹ ਦਿੰਦੇ ਆ ਬਖਲੌਰ ਵੱਲੋਂ। ਹਾਂਜੀ,
ਸੰਗਤਾਂ ਵਾਸਤੇ ਕਿਹੜੇ ਖਾਸ ਪ੍ਰਬੰਧ ਹੈ ਜੀ ਕੀਤੇ?
ਸਾ- ਸੰਗਤਾਂ ਵਾਸਤੇ ਪਾਣੀ ਦਾ, ਠੰਡੇ ਦਾ, ਹਰ ਇੱਕ ਤਰ੍ਹਾਂ ਦਾ ਪ੍ਰਬੰਧ ਆ। ਹਾਂਜੀ, ਐਨ ਆਰ ਆਈ ਵੀਰਾਂ ਦਾ ਬਹੁਤ, ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਆ। ਐਨ ਆਰ ਆਈ ਵੀਰਾਂ ਦਾ ਬਹੁਤ ਸਾਡੇ ਸਹਿਯੋਗ ਆ। ਗੱਡੀਆਂ, ਕਾਰਾਂ, ਮੋਟਰ ਨਾਲ ਕੈਸ਼ ਦਿੰਦੇ ਆ। ਹਾਂ,
ਪਹਿਲੇ ਸਮੇਂ ਨਾਲੋਂ ਛਿੰਝਾਂ ਤੇ ਅੱਜ ਦੀਆਂ ਛਿੰਝਾਂ 'ਚ ਕੀ ਅੰਤਰ ਦੇਖ ਰਹੇ ਹੋ?
ਬਹੁਤ ਅੰਤਰ ਆ ਜੀ। ਪਹਿਲਾਂ ਇੰਨੇ ਇਨਾਮ ਹੁੰਦੇ ਨਹੀਂ ਸੀ, ਹੁਣ ਬਹੁਤ ਇਨਾਮ ਹੁੰਦੇ ਆ। ਸਾਡੇ ਪਿੰਡ ਦਾ ਉਨੱਤੀਵਾਂ ਛਿੰਝ ਮੇਲਾ। ਹਾਂਜੀ, ਬਹੁਤ।